ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਇੱਕ ਤਾਂ ਗੱਭਣ ਆ ਜੀ ਨਗੀਨਾ ਜਰਸੀ ਦਾ, ਤੇ ਇੱਕ ਲਗਭਗ ਮਹੀਨੇ ਕੁ ਦੀ ਸੂਈ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁੱਖਾ ਜੀ, ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਤਿਰਾਸੀ ਛਿਆਹਠ ਇੱਕ ਅਠਾਈ, ਅਠੱਤਰ ਅੱਠ ਤਿਰਾਸੀ ਛਿਆਹਠ ਇੱਕ ਅਠਾਈ।
ਠੀਕ ਹੈ ਵੀਰੇ, ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੀਰੇ?
ਸੂਆ ਪਹਿਲਾ ਹੀ, ਪਲੂਣ ਦੰਦੋਂ ਦੋਂਦੀ ਆ ਜੀ।
ਦੰਦੋ ਜੀ? ਠੀਕ ਹੈ ਜੀ, ਸਮਾਂ ਕਿੰਨਾ ਲਊਗੀ ਜੀ?
ਸਮਾਂ ਲਊਗੀ ਜੀ ਪੰਜ ਛੇ ਦਿਨ ਲਊਗੀ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਤਾਂ ਦੇਖੋ ਜੀ, ਹੁਣ ਪਲੂਣ ਸੋਹਣੀ ਆ, ਵੇਖੋ ਜਿੰਨੀ ਕੋਈ ਸੇਵਾ ਕਰੂਗਾ ਜੀ ਓਨਾ ਦੁੱਧ ਲੈ ਲਊਗਾ ਜੀ।
ਜਿੰਨੀ ਸੇਵਾ ਕਿਸੇ ਦੀ। ਠੀਕ ਹੈ ਜੀ। ਥਣਾ ਦੀ ਡਨ ਆ ਜੀ?
ਥਣਾਂ ਦੀ ਓਕੇ ਹੋਊਗੀ ਜੀ, ਠੰਡੀ ਸੂਲ ਪੂਰੀ ਹੋਊਗੀ।
ਠੰਡੀ ਸੀਲ ਵੀ ਪੂਰੀ ਹੈ? ਤੋਰ ਕੇ ਦਿਖਾ ਦੀ ਵੀਰੇ। ਮੂੰਹ ਤੋਂ ਦੋ ਦੰਦ ਬੱਚਾ ਹੀ ਹੈ ਜੀ, ਤੇ ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਤਿਆਰੀ ਬੜੀ ਟੌਪ ਦੀ ਕਰਦੀ ਆਉਂਦੀ ਹੈ। ਸੋਹਣਾ ਫਿਟਨੈਸ ਵਾਲਾ ਹਵਾਨਾ। ਡੇਟ ਮੁਤਾਬਕ ਦਿਨ ਬਾਈ ਦੱਸਦਾ ਕਿ ਲਗਭਗ ਹਜੇ ਪੰਜ ਚਾਰ ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ ਤੇ ਜਾਂ ਪਹਿਲਾਂ ਵੀ ਸੂ ਸਕਦਾ ਜੀ। ਤਿਆਰੀ ਤੁਸੀਂ ਦੇਖ ਹੀ ਸਕਦੇ ਹੋ, ਜਿਹੜੇ ਹਿਸਾਬ ਨਾਲ ਕਰਮ ਵਾਲੀ ਹੁਣ ਪੰਡਾ ਲਾਈ ਫਿਰਦੀ ਆ, ਤੇ ਫੇਰ ਜਿਹਦੇ ਜਮਾ ਤਿਆਰ ਹੋਈ ਡਾਲਿਆਂ ਤੇ ਹੋਈ ਉਹਦੇ ਤਾਂ ਲਾਉਣੀ ਹੀ ਆ ਜੀ। ਹਜੇ ਦੋ ਦੰਦ ਬੱਚਾ ਹੀ ਆ, ਹਾਈਟ ਵੀ ਹੋਰ ਕਰੂ ਤੇ ਵਜਨ ਵੀ ਹੋਰ ਕਰੂ, ਪਰ ਹਵਾਨਾ ਬਹੁਤ ਟੌਪ ਦਾ ਜੀ। ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਜੀ, ਸੋਹਣਾ ਕੱਟ ਵਾਲਾ ਹਵਾਨਾ ਜੀ। ਬਾਕੀ ਬਾਈ ਕਹਿੰਦਾ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ। ਦੁੱਧ ਬਾਈ ਦੀ ਗੱਲ ਸਹੀ ਆ ਬਈ ਸੇਵਾ ਦਾ, ਕਿਉਂਕਿ ਪਹਿਲਾ ਸੂਆ, ਜੇ ਤਾਂ ਦੂਜਾ ਤੀਜਾ ਹੋਵੇ ਤਾਂ ਆਪਾਂ ਕਹਿ ਦਈਏ ਵੀਰੇ ਮਾਲਕਾਂ ਨੇ ਇੰਨਾ ਚੋਇਆ, ਤੁਸੀਂ ਜਿੰਨੀ ਸਾਂਭ ਲਓਗੇ ਓਨਾ ਦੁੱਧ ਚੋ ਲਓਗੇ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਬੱਚੀ ਆ, ਠੰਡੀ ਸੀਲ ਵੀ ਪੂਰੀ ਆ, ਤੇ ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਜੀ ਹੈ ਜੀ।
ਕਰਨ ਨੂੰ ਭਲਾ ਆਪਾਂ ਸੱਤਰ ਕਰ ਲਈਏ ਬਰਾੜ ਸਾਹਿਬ, ਆਪਾਂ ਪੈਂਹਠ ਦੀ ਦੇ ਦਾਂਗੇ, ਮਾਨ ਤਾਨ ਪੈਂਹਠ ਚੋਂ ਕਰ ਦਾਂਗੇ ਆਪਾਂ।
ਠੀਕ ਹੈ ਜੀ, ਹੋ ਜੂ ਮਾਨਤਾਨ ਜੀ? ਜਾਇਜ਼ ਡਿਮਾਂਡ ਆ ਜੀ, ਨਗੀਨਾ ਹੀ ਕਹਿ ਸਕਦੇ ਆ ਆਪਾਂ ਜਰਸੀ ਦਾ।
ਹਾਂਜੀ, ਠੰਡੀ ਪੂਰੀ ਵਧੀਆ।
ਪੈਂਹਠ ਹਜ਼ਾਰ ਰੁਪਏ ਚ ਮਾਨਤਾਨ ਜ਼ਰੂਰ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਜਾ ਜੀ, ਇਹਨੂੰ ਸੂਈ ਨੂੰ ਇੱਕ ਮਹੀਨਾ ਹੋ ਗਿਆ ਜੀ।
ਕਦੋਂ ਸੂਈ ਹੈ ਜੀ ਇਹ? ਬੱਚਾ ਜੀ ਇਹਦਾ?
ਬੱਚਾ ਇਹਦਾ ਚੜਾਈ ਕਰ ਗਿਆ, ਮਰ ਗਿਆ ਜੀ।
ਠੀਕ ਹੈ ਜੀ, ਤੇ ਗਾਰੰਟੀ ਆ ਬਈ ਮਹੀਨਾ ਹੀ ਹੋਇਆ?
ਹਾਂ, ਕੋਈ ਡਾਕਟਰ ਤੋਂ ਭਲਾ ਚੈੱਕ ਕਰਾ ਲਈ, ਚੈੱਕ ਕਰਾ ਕੇ ਲੈ ਜੇ ਭਲਾ ਦੀ ਕੋਈ ਵੀ ਜੇ ਝੂਠ ਹੋਵੇ ਤਾਂ।
ਚੈੱਕ ਕਰਾ ਕੇ ਲੈ ਜੇ। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਹਦੇ ਕੋਲੇ ਅੱਠ ਕਿਲੋ ਆ ਜੀ, ਥਣਾਂ ਦੀ ਡਨ ਆ ਜੀ।
ਥਣਾਂ ਦੀ ਡਨ ਹੈ ਜੀ? ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ ਸੋਹਣਾ ਜੀ।
ਅੱਠ ਕਿਲੋ ਨੈਟ ਦੁੱਧ ਤਿਆਰ ਆ ਜੀ। ਇੱਕ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਆ ਜੀ। ਬਾਈ ਕਹਿੰਦਾ ਜੇ ਕਿਸੇ ਵੀਰ ਨੂੰ ਕੋਈ ਵਹਿਮ ਹੋਵੇ ਤਾਂ ਆਪ ਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਮੇਰੇ ਘਰੋਂ ਲੈ ਜਿਓ ਜੀ। ਬਾਕੀ ਜਿਹੜਾ ਦੁੱਧ ਆ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦਾ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜੋ। ਲੈ ਚੱਲੀ ਵੀਰੇ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ ਜੀ, ਕ੍ਰੋਸ ਅੰਗ ਆ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ ਜੀ, ਫੈਟ ਆਊਗੀ ਚੰਗੀ, ਠੰਡੀ ਸੀਲ ਇਹ ਵੀ ਪੂਰੀ ਆ, ਬੇਫਿਕਰ ਹੋ ਜੋ। ਤੇ ਡਿਮਾਂਡ ਇਹਦੀ ਵੀਰੇ?
ਇਹਦਾ ਲੈਣ ਦੇਣੀ ਆਪਾਂ ਤੀਹ ਹਜ਼ਾਰ ਰੁਪਇਆ ਕਰਨਾ ਜੀ।
ਹੋ ਜੋ ਮਾਨਤਾਨ ਜੀ।
ਮਾਨਤਾਨ ਕਰ ਦਾਂਗੇ ਜੀ ਵਿੱਚੋਂ।
ਠੀਕ ਆ ਜੀ। ਬਾਈ ਕਹਿੰਦਾ ਲੈਣ ਦੇਣੀ ਆ ਇਹਦਾ ਤੀਹ ਹਜ਼ਾਰ ਰੁਪਿਆ। ਚੰਗੀ ਆ ਵੀਰੇ ਚੀਜ਼। ਜੇ ਵੱਛੀ ਲਵਾਂਗੇ, ਤੁਹਾਨੂੰ ਪਤਾ ਵੀਰੇ ਪੱਚੀ ਤੀਹ ਹਜ਼ਾਰ ਦੀ ਵੱਛੀ ਆਉਂਦੀ ਆ ਤੇ ਉਹ ਫਿਰ ਸਾਂਭਣੀ ਵੀ ਪੈਣੀ ਆ। ਇਹਨੇ ਕਰਮ ਵਾਲੀ ਨੇ ਖਰਚਾ ਆਪਦਾ ਕੱਢੀ ਜਾਣਾ ਜੀ। ਬਾਕੀ ਮੁੱਲ ਕੋਈ ਫਿਕਸ ਨਹੀਂਗਾ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।